ਆਹ ਗੱਲ ਧਿਆਨ ਨਾਲ, ਸਰਸੇ ਵਾਲੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ। ਸਰਸੇ ਵਾਲੇ ਬਾਬੇ ਨੇ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ, ਉਹ ਬਰੀ ਕਰਤਾ, ਉਹਨੂੰ ਬਰੀ ਕਰ ਦਿੱਤਾ। ਪਰ ਸਰਸੇ ਵਾਲੇ ਬਾਬੇ ਦੀ ਇੱਕ ਐਕਟਰ ਨੇ ਨਕਲ ਕੀਤੀ, ਐਕਟਰ ਨੇ ਨਕਲ ਕੀਤੀ, ਕਮੇਡੀ ਸ਼ੋਅ ਵਿੱਚ ਕੰਮ ਕਰਦਾ ਹੈ, ਅਖਬਾਰ ਵਿੱਚ ਆਇਆ, ਅਖਬਾਰਾਂ 'ਚ ਆਇਆ ਹੈ। ਉਸ ਬੰਦੇ ਨੇ ਸਰਸੇ ਵਾਲੇ ਬਾਬੇ ਦੀ ਨਕਲ ਕੀਤੀ, ਉਵੇਂ ਹੀ ਮੋਟਰਸਾਈਕਲ, ਉਵੇਂ ਹੀ ਵਾਲ ਬਣਾਏ। ਜਦੋਂ ਉਹਦੀ ਨਕਲ ਕੀਤੀ ਤੇ ਉਹਨੂੰ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ। ਜੇਲ੍ਹ 'ਚ ਹੈ। ਸਾਰੀਆਂ ਨਿਊਜ਼ ਚੈਨਲਾਂ ਦੇ ਉੱਤੇ ਖਬਰ ਚੱਲੀ, ਅੱਜ ਅਖਬਾਰਾਂ 'ਚ ਆਇਆ, ਕੱਲ ਚੈਨਲਾਂ ਦੇ ਉੱਤੇ ਚੱਲੀ ਵੀ ਉਸ ਨੂੰ ਕਿਉਂ ਗ੍ਰਿਫਤਾਰ ਕੀਤਾ, ਕਿਉਂ ਫੜਿਆ ਗਿਆ, ਕਿਉਂ ਗ੍ਰਿਫਤਾਰ ਕੀਤਾ? ਕਹਿੰਦੇ ਸਾਡੇ ਬਾਬੇ ਦੀ ਨਕਲ ਕੀਤੀ ਹੈ। ਤੇ ਇਸ ਬਾਬੇ ਨੇ ਜਿੱਦਣ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਸੀ, ਉਦਣ ਇਸੇ ਬਾਬੇ ਨੇ ਕਲਗੀਧਰ ਜੀ ਦੀ ਨਕਲ ਕੀਤੀ ਸੀ ਉਹ, ਤੇ ਪਤਾ ਕਿਉਂ ਉਹਨੂੰ ਸਜ਼ਾ ਕਿਉਂ ਹੋ ਗਈ? ਸਾਡੀ ਵਾਰੀ ਇਹ ਕਿਉਂ ਗੁਰੂ ਗੋਬਿੰਦ ਸਿੰਘ ਦੀ ਨਕਲ ਕਰੇ ਇਹ ਬਾਬਾ ਤੇ ਕੋਈ ਸਜ਼ਾ ਨਹੀਂ। ਜਿੱਦਣ ਇਸ ਬਾਬੇ ਦੀ ਕੋਈ ਬੰਦਾ ਨਕਲ ਕਰੇਗਾ ਉਹਨੂੰ ਉਦਣ ਹੀ ਸਜ਼ਾ, ਅਗਲੇ ਦਿਨ ਹੀ ਜੇਲ੍ਹ। ਇਹ ਕਿਉਂ ਹੈ ਵਿਤਕਰਾ? ਕਹਿੰਦੇ ਕਾਨੂੰਨ ਇੱਕ ਹੈ। ਪੰਜਾਬ ਇਹ ਇੰਡੀਆ ਦਾ ਕਾਨੂੰਨ ਸਿੱਖਾਂ ਲਈ ਵੀ ਇੱਕ ਹੈ, ਬਹੁ ਗਿਣਤੀਆਂ ਲਈ ਵੀ ਇੱਕ ਹੈ, ਹਿੰਦੂਆਂ ਲਈ ਵੀ ਇੱਕ ਹੈ। ਫਿਰ ਇਹਦਾ ਜਵਾਬ ਦਿਓ ਵੀ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ, ਇੱਕ ਦਿਨ ਜੇਲ੍ਹ ਨਹੀਂ। ਜਿੱਦਣ ਇਹਦੀ ਨਕਲ ਕਿਸੇ ਬੰਦੇ ਨੇ ਕੀਤੀ, ਉਹ ਅਗਲੇ ਦਿਨ ਹੀ ਫੜ ਲਿਆ, ਹੁਣ ਜੇਲ੍ਹ ਭੇਜ ਦਿੱਤਾ ਉਹਨੂੰ। ਤੇ ਕਈ ਐਕਟਰ ਹੁਣ ਕਾਇਮ ਹੋਏ ਨੇ, ਕਈ ਬੰਦੇ ਵਿੱਚ ਪਤਾ ਕੀ ਬੋਲਦੇ ਨੇ, ਮੈਂ ਕਰਾਂਗਾ ਸਰਸੇ ਵਾਲੇ ਦੀ ਐਕਟਿੰਗ, ਮੇਰੇ ਤੇ ਲਾਓ ਐਕਸ਼ਨ ਜਿਹੜਾ ਲਾਉਂਗਾ, ਸੁੱਟੋ ਮੈਨੂੰ ਜੇਲ੍ਹ 'ਚ।
ਸਤਿ ਸ੍ਰੀ ਅਕਾਲ।
ਕਈ ਬੰਦੇ ਤੇ ਵੇਖੋ ਕਿੱਥੇ ਗੁਰੂ ਗੋਬਿੰਦ ਸਿੰਘ ਤੇ ਕਿੱਥੇ ਇਹ, ਤੇ ਕਹਿੰਦੇ ਨੇ ਕਾਨੂੰਨ ਇੱਕ ਹੈ। ਤੇ ਜੇ ਅੱਜ ਸਾਡੇ ਸਿੱਖ ਰੌਲਾ ਪਾਉਂਦੇ ਨੇ, ਫਿਰ ਕਹਿਣਗੇ ਸਿੱਖ ਜੀ ਰੌਲਾ ਪਾਉਂਦੇ ਨੇ, ਸਿੱਖ ਭੜਕਦੇ ਨੇ। ਗੁਰੂ ਗੋਬਿੰਦ ਸਿੰਘ ਦੀ ਕੋਈ ਨਕਲ ਕਰੀ ਜਾਏ ਭਾਵੇਂ, ਕੋਈ ਕੇਸ ਨਹੀਂ। ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦਾ ਕੋਈ ਮਜ਼ਾਕ ਉਡਾ ਦਵੇ, ਉਹ ਬਰੀ ਹੈ। ਗੁਰੂ ਗੋਬਿੰਦ ਸਿੰਘ ਬਾਰੇ ਜੋ ਮਰਜ਼ੀ ਕਹਿੰਦਾ ਰਵੇ, ਨਕਲ ਕਰੇ, ਪੰਜ ਪਿਆਰੇ ਬਣਾਵੇ ਉਵੇਂ ਜਿਵੇਂ ਨਕਲ ਕਰੇ, ਉਹਨੂੰ ਉਹਦੇ ਤੇ ਕੋਈ ਪਰਚਾ ਨਹੀਂ। ਜਿੱਦਣ ਸਰਸੇ ਵਾਲੇ ਦੇ ਇਸ਼ਾਰਾ ਹੋ ਗਿਆ ਨਾ, ਸਰਕਾਰਾਂ ਮੰਨਦੀਆਂ ਨੇ, ਐਦਾਂ ਮੰਤਰੀਆਂ ਨੂੰ ਕਹਿ ਕੇ ਬੰਦੇ ਨੂੰ ਫੜਾ ਦਿੱਤਾ। ਤੇ ਸਾਡੀ ਸੁਣਵਾਈ ਕਿਉਂ ਨਹੀਂ? ਮੈਂ ਫੇਰ ਕਹਿੰਦਾ, ਚੋਰ ਚੋਰੀ ਉਦੋਂ ਕਰਦਾ ਹੈ ਜਦੋਂ ਘਰ ਵਾਲੇ ਸੁੱਤੇ ਹੋਏ ਹੋਣ। ਸਿੰਘੋ, ਆਪਾਂ ਸੁੱਤੇ ਹੋਏ ਆ, ਇਹਨਾਂ ਨੂੰ ਪਤਾ ਹੈ, ਪਖੰਡੀਆਂ ਨੂੰ ਇਹਨਾਂ ਨੂੰ ਪਤਾ ਹੈ, ਇਹ ਤੇ ਕਬਰਾਂ ਤੇ ਮੱਥੇ ਟੇਕਣ ਵਾਲੇ ਨੇ, ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੀ ਨਹੀਂ, ਜੋ ਮਰਜ਼ੀ ਕਰੀ ਜਾਓ। ਮੇਰੀ ਗੱਲ ਸਮਝਿਓ, ਮੇਰੇ ਪਿਓ ਨੂੰ ਕੋਈ ਮਾੜਾ ਮੇਰੇ ਸਾਹਮਣੇ ਕਹਿ ਨਹੀਂ ਸਕਦਾ ਜੇ ਮੈਂ ਪਿਓ ਨੂੰ ਪਿਆਰ ਕਰਦਾ।
ਮੇਰੇ ਪਿਤਾ ਨੂੰ ਮੇਰੇ ਸਾਹਮਣੇ ਕੋਈ ਗਾਲ ਨਹੀਂ ਕੱਢ ਸਕਦਾ। ਤੇ ਜੇ ਮੈਂ ਆਪ ਹੀ ਆਪਣੇ ਬੁੜੇ ਦੇ ਬਾਲੇ ਕੱਢਦਾ, ਪਿਤਾ ਦੀ ਬੁੜਾ ਕਹਿੰਦਾ, ਆਪ ਹੀ ਆਪਣੇ ਬਾਪੂ ਨੂੰ ਧੱਕੇ ਮਾਰਦਾ, ਫਿਰ ਗਵਾਂਢੀਆਂ ਨੇ ਤੇ ਮਾਰਨੇ ਹੀ ਨੇ, ਲੋਕੀ ਤੇ ਕਹਿਣਗੇ ਹੀ। ਮੇਰਿਓ ਵੀਰੋ, ਗੁਰੂ ਗੋਬਿੰਦ ਸਿੰਘ ਨਾਲ ਜਦੋਂ ਪਿਆਰ ਕਰਨ ਲੱਗ ਜਾਂਗੇ, ਫਿਰ ਇਹੋ ਜਿਹੇ ਜਿਹੜੇ ਨੇ ਨਾ, ਇਹੋ ਜਿਹੇ ਇਹਨਾਂ ਦੀ ਹਿੰਮਤ ਨਹੀਂ ਪੈ ਸਕਦੀ। ਇਹਨਾਂ ਨੂੰ ਸਭ ਨੂੰ ਪਤਾ ਹੈ, ਕੋਈ ਸਿੱਖ ਤੇ ਪਾ ਕੇ ਗਾਤਰੇ ਤੇ ਧਾਗੇ ਵੀ ਪਾਈ ਫਿਰਦੇ ਨੇ, ਤਵੀਤੜੀਆਂ ਵੀ ਲਮਕਾਈ ਫਿਰਦੇ ਨੇ, ਕਬਰਾਂ ਤੇ ਮੱਥੇ ਟੇਕਦੇ ਆ, ਜੰਡਾਂ ਤੇ ਮੱਥੇ ਟੇਕਦੇ ਆ। ਇਹ ਕਮਲੇ ਤੇ ਸੱਪਾਂ ਨੂੰ ਬਾਬੇ ਕਹੀ ਜਾਂਦੇ ਆ, ਸੱਪਾਂ ਨੂੰ ਮੱਥੇ ਟੇਕੀ ਜਾਂਦੇ ਆ। ਗੁਰੂ ਗੋਬਿੰਦ ਸਿੰਘ ਨਾਲ ਇਹਨਾਂ ਦਾ ਪਿਆਰ ਹੀ ਨਹੀਂ, ਇਹ ਤੇ ਆਪਣੇ ਬਾਪੂ ਨੂੰ ਆਪ ਹੀ ਛੱਡੀ ਫਿਰਦੇ ਆ। ਤੇ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਪਿਆਰ ਸਾਡਾ ਹੋਵੇ, ਹਿੰਮਤ ਕਿਵੇਂ ਕਰੇਗਾ ਕੋਈ? ਜੇ ਅਸੀਂ ਕਲਗੀਧਰ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ, ਕੋਈ ਜੁਰਤ ਨਹੀਂ ਕਰ ਸਕਦਾ ਵੀ ਗੁਰੂ ਗੋਬਿੰਦ ਸਿੰਘ ਦੀ ਕੋਈ ਨਕਲ ਕਰ ਲਵੇ। ਤੇ ਸਾਡਾ ਫਰਜ਼ ਬਣਦਾ ਵੀਰੋ, ਫੋਟੋਆਂ ਨਾ ਲਾਓ ਕੱਲੀਆਂ, ਤਸਵੀਰਾਂ ਨਾ ਲਾਓ, ਜੋ ਕਹਿੰਦੇ ਨੇ ਉਹਨਾਂ ਨੂੰ ਮੰਨੋ। ਦਾੜੀਆਂ ਰੱਖਣ ਦਾ ਹੁਕਮ ਹੈ, ਰੱਖ ਲਓ। ਦਸਤਾਰਾਂ ਬੰਨਣ ਦਾ ਹੁਕਮ ਹੈ, ਮੇਰੇ ਸਾਰੇ ਵੀਰ ਜਿਹੜੇ ਰਮਾਲਾਂ ਬੰਨ੍ਹਦੇ ਨੇ, ਦਸਤਾਰਾਂ ਬੰਨੋ ਹੌਲੀ ਹੌਲੀ, ਆਓ ਬਦਲੋ। ਕਲਗੀਧਰ ਨੇ ਕਿਹਾ ਨਸ਼ੇ ਨਹੀਂ ਕਰਨੇ, ਸ਼ਰਾਬਾਂ ਨਹੀਂ ਪੀਣੀਆਂ, ਛੱਡੋ। ਅਸੀਂ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਕਰੀਏ, ਫਿਰ ਜੁਰਤ ਨਹੀਂ ਕਰ ਸਕਦਾ ਕੋਈ। ਇੱਥੇ ਇੱਕ ਕਾਨੂੰਨ ਨਹੀਂ, ਬਹੁ ਗਿਣਤੀਆਂ ਲਈ ਕਾਨੂੰਨ ਹੋਰ ਨੇ, ਸਾਡੇ ਲਈ ਕਾਨੂੰਨ ਹੋਰ ਨੇ। वो कत्ल भी करते हैं तो चर्चा नहीं होता, हम आह भी भरते हैं तो हो जाते हैं बदनाम। ਅਸੀਂ ਮਾੜਾ ਜਿਹਾ ਸਾਹ ਵੀ ਲੈਂਦੇ ਆ ਤੇ ਬਦਨਾਮ ਹੋ ਜਾਂਦੇ ਆ। ਉਹ ਕਤਲ ਵੀ ਕਰ ਦੇਣ ਤੇ ਤਾਂ ਵੀ ਕੋਈ ਗੱਲ ਨਹੀਂ। लूटा है जिन्होंने शरेआम मुल्क को, लूटा है जिन्होंने शरेआम मुल्क को, उन लफंडरों की कोई तलाशी नहीं लेता। गरीब लहरों पर पहरे बिठाए जाते हैं, समंदरों की कोई तलाशी नहीं लेता। ਸਾਡੇ ਵਰਗਿਆਂ ਤੇ ਤੇ ਅਨੇਕਾਂ ਧਾਰਾਂ ਲਾ ਦਿੰਦੇ ਆ। ਇੱਥੇ ਜਿੱਦਣ ਰੈਲੀਆਂ ਹੋਣਗੀਆਂ, ਸਾਡੇ ਵਰਗਿਆਂ ਦੇ ਤੇ ਗੇਟਾਂ ਅੱਗੇ ਪੁਲਿਸ ਖੜ ਜਾਂਦੀ ਆ ਕੇ। ਸਾਡੇ ਤੇ ਦੀਵਾਨਾਂ ਤੇ ਵੀ ਇੱਕ ਗੱਡੀ ਅੱਗੇ ਇੱਕ ਪਿੱਛੇ ਜਾਂਦੀ ਹੈ ਵੀ ਕਿਤੇ ਉੱਥੇ ਕੁਝ ਕਰਨ ਹੀ ਨਾ ਦੇਣ। ਪਰ ਇੱਕ ਪਾਸੇ ਇਹ ਨੇ ਵੇਖੋ, ਜੋ ਮਰਜ਼ੀ ਕਰੀ ਜਾਓ, ਬਲਾਤਕਾਰ ਦੇ ਪਰਚੇ ਨੇ ਤਾਂ ਵੀ ਖੁੱਲੇ ਉੱਡੇ ਤੁਰੇ ਫਿਰਦੇ ਨੇ, ਕਤਲ ਦੇ ਕੇਸ ਨੇ ਤਾਂ ਵੀ ਖੁੱਲੇ ਫਿਰਦੇ ਨੇ। ਤੇ ਜੇ ਇਹਨਾਂ ਕਾਤਲਾਂ ਤੇ ਬਲਾਤਕਾਰੀਆਂ ਦੀ ਕੋਈ ਨਕਲ ਕਰੇ, ਅਗਲੇ ਦਿਨ ਹੀ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਨੇ। ਫਿਰ ਕਾਨੂੰਨ ਕਿਵੇਂ?
ਫਿਰ ਕਾਨੂੰਨ ਕਿਵੇਂ? ਸਾਡੇ ਵਰਗਾ ਮਾੜਾ ਜਿਹਾ ਸਾਹ ਵੀ ਲਵੇ ਤੇ ਤਾਂ ਵੀ ਐਕਸ਼ਨ ਲੈਂਦੇ ਨੇ। ਤੇ ਮੇਰੀ ਬੇਨਤੀ ਇਹ ਹੈ, ਅਸੀਂ ਸੁੱਤੇ ਹੋਏ ਆ, ਚੋਰ ਤਾਂ ਆ ਵੜੇ ਆ। ਸਿੰਘੋ ਜਾਗੋ, ਇਹਨਾਂ ਨੂੰ ਤੇ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਤੁਸੀਂ ਜਾਗੋ।